दो बाइट लेके खा लूंगी। मैं तो दो बाइट मैंने सीधा ऐसे लेके
ਹਾਂ, ਬਰਾਬਰ ਗੇਰਿਆ ਕਰ ਫਟਾਫਟ, ਜਿੰਨੇ ਗੇਰਨੇ ਹੁੰਦੇ ਨੇ।
कोई नहीं, मैं अलग अलग ही गिरने हूँ, चिपकने नहीं चाहे एक दूसरे से।
ਨਹੀਂ, ਉਹ ਨਹੀਂ ਕਹਿ ਰਿਹਾ ਮੈਂ ਤੈਨੂੰ, ਇਕੱਠੇ ਗੇਰਿਆ ਕਰ ਦਸ ਗਿਣ ਕੇ, ਫਿਰ ਉਹ ਬਰਾਬਰ ਹੀ ਪੱਕਣਗੇ, ਬਰਾਬਰ ਹੀ ਉਹ।
हाँ। नहीं नहीं, मुझे पता है कौन से पके लग रहे हैं, कौन से कच्चे हैं।
ਲਓ ਜੀ ਦੋਸਤੋ,
आज ही थोड़ी मास्टर साहब बनी मैं, नहीं नहीं,
दो तीन।
तीन साल हो गए। सोलह साल हो गए बच्चे, सोलह साल मस्ती करी है, सोलह साल से काम कर रहे हैं।
ਲਓ ਜੀ ਮਿੱਤਰੋ, ਰੱਖ ਲਿਆ ਆਪਾਂ ਨੇ ਚੁੱਲ੍ਹਾ। ਲਓ ਜੀ, ਕੱਟਦਾ ਆਪਾਂ ਨੇ ਰੀਵਨ। ਲਓ ਜੀ ਦੋਸਤੋ, welcome ਹੋ ਗਿਆ, ਰਿਬਨ ਬਾਂਟ ਦਿਆ ਹਮਨੇ, ਕੱਟ ਦਿਆ ਦੋਸਤੋ। ਲਓ ਜੀ, ਲੈ ਕੇ ਆਏ ਆ ਆਪਾਂ ਹੁਣ ਇਹ ਲਾਵਾਂਗੇ ਪਾਈਪ, ਲੱਗੂਗਾ ਹੁਣ ਦੋਸਤੋ ਪਾਈਪ, ਨਿਆ ਪਾਈਪ। ਓਏ ਹੋਏ ਹੋਏ, ਨਵਾਂ ਪਾਈਪ ਆ ਦੋਸਤੋ, ਨਵਾਂ ਪਾਈਪ ਇਹਦੇ ਵਿੱਚ ਲੱਗੂਗਾ ਇਹ ਇੰਨਾ ਹੀ ਪਾਈਪ।
मैं तो वजन है पापा, चार किलो वजन है इसमें, तो वजन है इसमें।
ਲਓ ਜੀ, ਵਜਨ ਹੈ ਇਸਮੇਂ।
हाँ।
ਲਓ ਜੀ ਮਿੱਤਰੋ, ਲਾਤਾ, ਹੁਣ ਆਪਾਂ ਇਹਤੇ ਵੀ ਲਾ ਦਿੰਦੇ ਹਾਂ।
अरे मक्खियों का क्या करोगे?
ਲਓ ਜੀ ਦੋਸਤੋ, जहां पे मीठा बनेगा। लो जी देखो, बनेंगे gulab jamun दोस्तों, इसीलिए लेके आए हैं स्पेशल रविता रानी का चूल्हा,
मक्खियां तो वहां नहीं होंगी।
दो
स्पेशल चूल्हा आया है। अब सिलेंडर निकालने के ਪਾਸੇ ਹਟ ਜਾ ਭਾਈ, ਪਾਸੇ। ਲਓ ਜੀ ਮਿੱਤਰੋ, ਹੁਣ ਨਿਕਾਲਿਆ ਜਾਏਗਾ ਸਿਲੰਡਰ। ਵਾਹ,
वीडियो बना रही है बाहर।
ਇਹਨਾਂ ਨੇ ਭਰਿਆ ਹੀ ਨਹੀਂ ਹੈਗਾ ਸਿਲੰਡਰ।
बंद कर लिया था नीचे से।
ਹਾਂ, ਲਓ ਜੀ, ਰਵੀਤਾ ਰਾਣੀ ਨੇ ਨਾ ਸਿਲੰਡਰ ਨਹੀਂ ਭਰਾਇਆ। ਸਾਡੇ ਲਈ ਤਿੰਨ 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 ਸਿਲੰਡਰ ਨੇ, ਪਰ ਇਹਨੇ ਭਰਾਇਆ ਨਹੀਂ।
सिलेंडर वाला आया तो भरा सकते, ये तो यहीं पे है।
ਕੱਲ੍ਹ ਅਸੀਂ ਗਊਸ਼ਾਲਾ ਵਾਗੇ, ਸਿਲੰਡਰ ਵਾਲਾ ਆਇਆ ਸੀ, ਇਹਨਾਂ ਨੇ ਸਿਲੰਡਰ ਭਰਾਇਆ ਨਹੀਂ ਹੈਗਾ। ਤੇ ਚਲੋ ਕੋਈ ਗੱਲ ਨਹੀਂ। ਲਓ ਜੀ, ਹੁਣ ਆਪਣਾ ਮੂਹਰਤ ਕਰਾਂਗੇ।
टेबल के नीचे।
ਲਓ ਜੀ ਦੋਸਤੋ, ਦੇਖੀ ਚੱਲ ਰਿਹਾ ਕਿ ਨਹੀਂ, ਕਿੱਧਰ ਨੂੰ ਔਨ ਆਫ ਹੁੰਦਾ
ऊपर को ऑन होगा, ऊपर को होगा ऑन।
ਹੈ, ਦੇਖ ਲੈ, ਆਪਾਂ ਨੂੰ ਨਹੀਂ ਪਤਾ।
अच्छा ये
ये तो ऐसे होएगा।
ਖੜ ਜਾ, ਮੂਹਰਤ ਕਰਾਂਗੇ।
कर।
ਨਿਕਲਾ ਮੂਹਰਤ ਚੰਗਾ। ਲਓ ਜੀ, ਰਵੀਤਾ ਰਾਣੀ ਕਰੇਗੀ ਮੂਹਰਤ। ਤੇਜ਼ ਕਰਕੇ ਦੇ, ਤੇਜ਼ ਤੇਜ਼।
फुल ही है, ऐसे हो जाएगा बस। ये हमारा बड़ा है ना वो, इसलिए ये छोटा लग रहा हमें।
ਅੱਛਾ, ਆਗੂ ਨਹੀਂ ਹੋਆ, ਆਗੂ ਨਹੀਂ ਹੋਆ।
हाँ, इतना है ये, इतना इतना छोटा।
ਅੱਛਾ, ਲਓ ਜੀ ਦੋਸਤੋ, ਚਲੋ ਜੀ, ਆਪਾਂ ਨੇ ਬਾਲਤਾ ਚੁੱਲ੍ਹਾ ਤੇ ਹੁਣ ਰੈਡੀ ਫੋਰ ਤਿਆਰ ਬਰ ਤਿਆਰ ਹੋਊਗਾ। ਤੁਹਾਨੂੰ ਜਿਵੇਂ ਵੀ ਹੋਊਗਾ ਤੁਹਾਨੂੰ ਦਿਖਾਵਾਂਗੇ। ਠੀਕ ਆ ਮਿੱਤਰੋ, ਚਲੋ ਜੀ, ਸਾਡੇ ਨਾਲ ਬਣੇ ਰਹੋ।
ਲਓ ਜੀ ਦੋਸਤੋ, ਸਾਡੀ ਤਾਂ ਚੀਨੀ ਵੀ ਸਮਾਪਤ ਹੋ ਗਈ ਹੈ ਮਿੱਤਰੋ। ਸਾਡੀ ਤਾਂ ਚੀਨੀ ਵੀ ਦੋ ਕਿਲੋ ਚੀਨੀ ਹੈ, ਤੋਲ ਨਾਪ ਕੇ ਰੱਖੀ ਜਾ ਰਹੀ ਹੈ।
दो किलो चीनी लगेगी इसमें।
ਦੋ ਕਿਲੋ ਚੀਨੀ ਬਣਨਗੇ ਗੁਲਾਬ ਜਾਮਣਾ ਦੋਸਤੋ, ਗੁਲਾਬ ਜਾਮਣਾ। ਸੋਨੂੰ ਘਰੇ ਗੁਲਾਬ ਜਾਮਣਾ ਬਣ ਕੇ ਬਣ ਕੇ ਨਹੀਂ ਬਣਾ ਕੇ ਬਣ ਕੇ ਤਾਂ ਮੈਂ ਹੀ ਬਣਾਉ, ਗੁਲਾਬ ਜਾਮਣਾ ਬਣਾ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ ਗੁਲਾਬ ਜਾਮਣ।
ये हम चाशनी बना रहे हैं, दो किलो पानी है इसमें,
ਮਿੱਠੀ ਮਿੱਠੀ ਚਾਸਣੀ, ਦੋ ਕਿਲੋ ਸ਼ੂਗਰ।
दो शुगर,
ਲਓ ਜੀ ਦੋਸਤੋ, ਪਾ ਦਿਆ ਦੋ ਕਿਲੋ।
जिसे शुगर ना हो तो यहाँ शुगर हो जाए।
ਓਏ ਹੋਏ, ਮੈਂ ਕਹਿੰਦਾ ਯਾਰ ਕਮਾਲ ਹੋ ਗਿਆ, ਲੱਗਦਾ ਰਸਗੁੱਲੇ ਗੁਲਾਬ ਜਾਮਣਾ ਤੂੰ ਕਮਾਂਟਲ ਬਣਾਏਂਗੀ ਲੱਗਦਾ।
लग तो मुझे भी ऐसे ही रहा।
ਲਓ ਜੀ, ਅਸੀਂ ਇਹ ਲੱਡੂ ਜਿਹੜੇ ਘਰੇ ਬਣਾਏ ਤੇ ਹੋਮਮੇਡ, ਤਾਂ ਕਰਕੇ ਅਸੀਂ ਤੁਹਾਨੂੰ ਹੁਣ ਬਣਾ ਕੇ ਦਿਖਾ ਰਹੇ ਹਾਂ।
पूरा पैकेट बनाओगे ये?
ਚੁੱਲ੍ਹਾ ਲੈ ਕੇ ਆਇਆ ਸਾਰਾ ਕੁਛ।
ये कुर्सियां क्यों रख दी यहाँ से?
ਕੁਰਸੀਆਂ ਸਾਈਡ ਤੇ ਰੱਖੋ, ਬੈਠਣਗੇ ਇਹ।
दर्शक।
ਹਾਂ
अरे उनसे भी सुंदर किचन है ना, जिनके जिनका
ਲਓ ਜੀ ਮਿੱਤਰੋ, ਤੇ ਸੁਨੇਹਾ ਰਾਣੀ ਵੀ ਸਿੱਖ ਰਹੀ ਹੈ, ਨੈਂਸੀ ਰਾਣੀ ਵੀ ਸਿੱਖ ਰਹੀ ਹੈ, ਰਵੀਤਾ ਰਾਣੀ ਬਣਾਉਣਾ ਸਿੱਖ ਰਹੀ ਆ, ਅਸੀਂ ਦੇਖਣਾ ਸਿੱਖ ਰਹੇ ਹਾਂ। ਤੇ ਦੇਖੋ ਜੀ, ਹੁਣ ਲੈ ਲਿਆ ਪਰਾਤ, ਇੱਧਰ ਚੱਲ ਰਹੀ ਹੈ ਚਾਸਣੀ ਤੇ ਸਾਰਾ ਕੁਛ ਨਾਪ ਤੋਲ ਵਾਲਾ ਕੰਡਾ ਵੀ ਆਪਣੇ ਲਵੇ, ਵੇਟਿੰਗ ਮਸ਼ੀਨ। ਔਰ ਲਓ ਜੀ, ਇਹ ਹੈਗਾ ਇਹ ਇਹਦੇ ਵਿੱਚ ਮਿਕਸ ਹੁੰਦਾ ਏ ਮੈਦਾ, ਵਿੱਚ ਖੋਆ, ਵਿੱਚ ਮਾਵਾ।
खोआ और मावा एक ही होता है।
ਅੱਛਾ,
वाओ,
यस, आप मिल्क पाउडर बोल देते तो अच्छा लगता।
ਮਿਲਕ ਪਾਊਡਰ।
टाइट टाइट सा गूंद लो बस।
ਤੇ ਲਓ ਜੀ, ਟੈਟ ਫੈਟ ਦਾ।
उस अकॉर्डिंग बना लो जैसे गोल गोल बन से।
ਲਓ ਜੀ, ਸਾਡੇ ਬੰਦੇ ਹਜੇ ਲੱਗੇ ਹੋਏ ਨੇ ਦੋਸਤੋ, ਮਜ਼ਾ ਫੁੱਲ ਆਉਣੇ ਵਾਲਾ ਏ, ਦੇਖੀ ਜਾਓ ਤੁਸੀਂ।
भाई मुझे गूंद कर रखना
हाँ, पांच मिनट रखना है
ਪੰਜ ਮਿੰਟ ਇਹਨੂੰ ਬੋਲੀ ਜਾਓ, ਨਾਲੇ ਕੀ ਕੁਛ ਕਰ ਰਹੇ ਹੋ ਤੁਸੀਂ। ਪੰਜ ਮਿੰਟ ਇਹਨੂੰ
बस। इसको मैं वो कर रहे हैं,
इसका आटा बना रहे हैं।
आटा
सेकंड स्टेप है।
ਆਟਾ ਤਾਂ ਹੈ ਹੀ ਦੀ ਇਹ
नहीं, वो क्या कहते होते हैं जिसे रोटी बनाते होते हैं।
गूंद रहे हैं इसको, गूंद।
हाँ, गूंद रहे हैं।
ਗੁੰਨ ਰਹੇ ਨੇ, ਆਟਾ ਗੁੰਨ ਰਹੇ ਨੇ।
सेकंड स्टेप है, फिर इसे गोल गोल बनाएंगे,
ਪੰਜਾਬੀ 'ਚ ਬੋਲਿਆ ਕਰੋ ਯਾਰ, ਪੰਜਾਬੀ 'ਚ ਆਟਾ ਗੁੰਨ ਰਹੇ ਨੇ। ਇਹਨਾਂ ਦਾ ਜੋ ਪਾਊਡਰ ਬਣਿਆ ਸੀ ਆਪਣੇ, ਜੋ ਲੈ ਕੇ ਆਏ ਆਪਾਂ, ਇਹ ਆਟਾ ਇਹ ਗੁੰਨਿਆ ਜਾ ਰਿਹਾ ਏ।
थोड़ी से फिर कढ़ाई में डालेंगे।
भाई अपनी हवा बंद करो।
ਹਵਾ ਬੰਦ ਕਰੋ,
हाँ
हवा बंद करो पापा जी अपनी।
ਆਪਣੀ ਹਵਾ, ਪੱਖਾ ਬੰਦ ਕਹੇ, ਆਪਣੀ ਹਵਾ ਬੰਦ ਕਰੋ ਕਹਿੰਦੇ।
हाँ,
ਓ ਯਾਰ, ਮੈਂ ਵੀ ਡਰ ਗਿਆ ਜੀ, ਮਹਾ ਆਪਣੀ ਹਵਾ ਬੰਦ ਕਰਨੀ। ਓਏ ਹੋਏ, ਲੈ ਪੁੱਤ, ਮੈਂ ਚੜ ਕੇ ਨਾ ਇੱਧਰ ਨੂੰ ਇੱਧਰ ਇੱਧਰ ਕਰ ਦੇਣਾ ਥੋੜੀ ਜਿਹੀ ਹਵਾ ਚੜ ਕੇ, ਥੋੜੀ ਜਿਹੀ ਮੈਂ ਹਵਾ ਸੈੱਟ ਕਰ ਦੇਣਾ ਆਪਾਂ ਨੂੰ, ਫਿਰ ਗਰਮੀ ਨਹੀਂ ਆਣੀ।
ਲੱਗ ਰਹੀ ਆ।
फर्स्ट स्टेप है, इनको बाहर निकालना है। बाहर निकाल के बाहर निकाल के
ਆਹਾ, ਲਓ ਜੀ ਦੋਸਤੋ, ਦੇਸੀ ਘੀ ਦਾ ਇੰਤਜ਼ਾਮ ਹੋ ਗਿਆ ਹੈ।
देसी घी।
ਲਓ ਜੀ, ਆਟਾ ਗੁੰਨਿਆ ਜਾ ਰਿਹਾ ਹੈ। ਲਓ ਜੀ ਦੋਸਤੋ, ਬੜਾ ਮਜ਼ਾ ਆਊਗਾ ਅੱਜ ਤਾਂ।
इस इसे पंद्रह मिनट के लिए रख देंगे हम।
ਪੰਦਰਾਂ ਮਿੰਟ ਵਾਸਤੇ ਇਹਨਾਂ ਨੂੰ ਰੱਖ ਲਓ,
हाँ, सॉरी, पाँच मिनट के लिए।
ਪੰਜ ਮਿੰਟ ਕੇ ਲਈ ਰੱਖੋ ਇਹਨਾਂ ਨੂੰ। ਤੇ
One, two,
पाँच मिनट बाद हमारी चाशनी तैयार हो जाएगी।
four, five, six, seven, eight, nine, ten, eleven, twelve,
ਰਵੀਤਾ ਦੇਵੀ ਆਈ ਹੈ ਮੰਨ ਕੇ ਹਲਵਾਈ master ਸਾਹਿਬ। ਲਓ ਜੀ, ਢੱਕਤਾ ਆਟਾ।
fifteen,
ਦੋ ਸਤਵੰਜਾ ਹੋ ਗਏ ਤੇ
तीन बज गए।
thirty one, thirty two, thirty three, thirty four,
तीन बज गए मान के चलो, तीन पाँच पे हम इसको ओपन कर देंगे।
thirty seven, thirty eight, thirty nine, forty,
हाँ, इसे तीन पाँच पे और इसे तीन दस।
ਤਿੰਨ ਪੰਜ ਤਿੰਨ ਦਸ, ਠੀਕ ਹੈ ਦੋਸਤੋ।
forty one, forty two, forty three, forty four.
चार।
ਲਓ ਜੀ ਦੋਸਤੋ, ਆਪਣੇ ਪੰਦਰਾਂ ਮਿੰਟ ਆਪਣੀ ਚਾਸਣੀ ਨੂੰ ਤੇ ਪੰਜ ਮਿੰਟ ਆਪਣੇ ਜਿਹੜਾ ਆਟਾ ਗੁੰਨਿਆ ਹੋਇਆ ਸੀ ਉਹਨੂੰ ਪੂਰੇ ਹੋ ਗਏ ਨੇ। ਚਾਸਣੀ ਉੱਥੇ ਰੱਖ ਦੇ ਦੇ ਉੱਤੇ,
कभी गिर जाए, इधर घूम रहे हैं।
ਇਧਰ ਉਧਰ ਸਾਈਡ ਤੇ ਹੋ ਜਾ। ਇੱਧਰ ਆ ਜਾਓ ਸਾਰੇ ਜਣੇ, ਮੇਰੇ ਪੀਸੇ ਆਇਓ, ਮੇਰੇ ਪੀਸੇ ਇੱਧਰ ਆ ਜਾਓ, ਇੱਧਰ ਉਧਰ ਚਾਸਣੀ ਹੋਊਗੀ ਪੁੱਤ, ਇੱਧਰ ਆ ਜਾਓ। ਹਾਂ, ਮਿੱਠੀ ਮਿੱਠੀ ਚਾਸਣੀ। ਲਓ ਜੀ, ਮਿੱਠੀ ਮਿੱਠੀ ਚਾਸਣੀ। ਲਓ ਜੀ ਦੋਸਤ, ਲਓ ਜੀ, ਮਿੱਠੀ ਮਿੱਠੀ ਚਾਸਣੀ ਹੈ ਤੇ
भाई, इधर ना आ जाइए कोई भी बच्चा। प्लेट के ऊपर डब्बा रख रखा, तुम भी कमाल करो।
ਹੈਂ ਪਲੇਟ ਦੇ ਉੱਤੇ ਡੱਬਾ ਕਿੱਥੇ ਰੱਖਿਆ ਹੋਇਆ? ਚਲੋ ਕੋਈ ਗੱਲ ਨਹੀਂ।
चलो, इस साइड कर देते हैं
ਓ ਹਾਂ,
मैं भी गोल गोल बना,
और अपनी कढ़ाई लगाते हैं।
ਚਲੋ ਜੀ, ਕੜਾਹੀ ਔਰ
पहले बना लें, फिर कढ़ाई रखेंगे, क्योंकि ज्यादा गर्म पे नहीं बनाना।
ਹਾਂ, ਪਹਿਲੇ ਬਣਾ ਲਓ ਗੋਲ ਗੋਲ ਜੇ। ਅਸੀਂ ਵਿਆਹ ਸ਼ਾਦੀਆਂ 'ਚ ਜਾਂ ਜਾਂਦੇ ਸੀ ਨਾ।
हाथ धोए हुए हैं?
ਹਾਂ ਹਾਂ, ਧੋਏ ਹੋਏ
मैं भी हाथ धोकर आई हूँ।
ਹੈਂ, ਸਾਰੇ ਹੱਥ ਧੋਏ ਹੋਏ ਨੇ।
मैंने भी
ਤੁਸੀਂ ਤੂੰ ਉੱਥੇ ਕੁਰਸੀ ਤੇ ਖੜਾ ਹੋ ਜਾ।
नहीं नैन्सी, थोड़ा सा भी क्रैक नहीं रहना उसमें।
ਕਰੈਕ ਕਰੈਕ ਨਹੀਂ ਹੋਣਾ ਨਹੀਂ। ਐ ਗੋਲ ਗੋਲ ਕਰ, ਪਹਿਲਾਂ ਤਾਂ ਲੰਮੀ ਜਿਹੀ ਉਹ ਬਣਾ ਲੈ ਰੋਲ ਵਾਂਗੂ, ਸਾਰਿਆਂ ਨੂੰ ਦੇ ਦੇ ਫਿਰ ਤੋੜ ਤੋੜ ਕੇ ਉਰੇ ਇੱਕ ਸਾਰ।
अभी फुल्ले लग रहा था ये,
ਮੈਂ ਤੁਹਾਨੂੰ ਦੱਸਦਾ ਇਹ ਜ਼ਿਆਦਾ ਸੀ।
ना तो क्या
फुल्ले लग रहा था, देखो।
ਹਾਂ, ਹੈ ਖੁੱਲਣ ਲੱਗਿਆ ਹੋਇਆ ਸੀ।
भाई,
मधु,
ਓਏ ਯਾਰ, ਅਸੀਂ ਕੀ ਉਰੇ ਤਮਾਸ਼ਾ ਨਹੀਂ ਕਰ ਰਹੇ ਅਸੀਂ ਉਰੇ।
पीछे हो, पीछे हो, चल।
छोटे छोटे बनाने, बड़े बड़ा साइज साइज।
ਹਾਂ, ਪਹਿਲਾਂ ਤੂੰ ਸਾਰੇ ਸਾਈਜ਼ ਕੱਟ ਕੇ ਗੇਰਦੇ। ਹਾਂ, ਪਹਿਲਾਂ ਹਲਵਾਈ ਸਾਨੂੰ ਐ ਤੋੜ ਕੇ ਦਿੰਦਾ ਹੁੰਦਾ ਸੀ ਤੇ ਐ ਰੋਲ ਬਣਾ ਲੈਂਦਾ ਸੀ ਵੱਡਾ ਸਾਰਾ, ਉਹ ਤੇ ਐ ਤੋੜੀ ਜਾਂਦਾ ਸੀ। ਜਦ ਅਸੀਂ ਛੋਟੇ ਛੋਟੇ ਹੁੰਦੇ ਤੇ ਸਾਰਿਆਂ ਦੇ ਵਿਆਹ ਸ਼ਾਦੀਆਂ ਜਾਂਦੇ ਹੁੰਦੇ ਸੀ ਅਸੀਂ, ਤੇ ਫਿਰ ਅਸੀਂ ਥੋੜਾ ਜਿਹਾ ਐ ਲਾ ਲੈਂਦੇ ਘਿਓ, ਹੱਥਾਂ ਤੇ ਲਾ ਲੈਂਦੇ ਤੇ ਤੇ ਇਹਦੇ ਵਿੱਚ ਵੀ ਘਿਓ ਪਾਉਂਦਾ ਹੁੰਦਾ ਸੀ ਐਂ ਤਾਂ ਥੋੜਾ ਜਿਹਾ।
इसकी वजह से बनाने हैं ना।
ਤੇ ਦੇਖਦੇ ਹਾਂ ਹੁਣ ਆਹ ਸਾਡੀ ਚਾਸ਼ਨੀ ਤਿਆਰ ਹੋ ਗਈ।
मधु फिर खड़ा हो जाइए।
ਆਹ ਐਂ ਕਰਕੇ ਐਂ ਕਰਦੇ ਹੁੰਦੇ ਤੇ ਅਸੀਂ।
देखना
ਦੇਖੋ ਮਿੱਤਰੋ, ਵਿਆਹ ਵਾਲੀ ਫੀਲਿੰਗ ਆ ਰਹੀ ਹੈ, ਜਿਵੇਂ ਮੈਂ ਤਾਂ ਆਪਣੇ ਵਿਆਹ ਦੀ ਬਣਾ ਰਿਹਾ ਲੱਡੂ ਲੱਗਦਾ ਮੈਨੂੰ ਤਾਂ। ਆਏ ਹਾਏ ਹਾਏ, ਆਹ ਨਾ ਰਸਗੁੱਲੇ।
लड्डू नहीं बन रहे नाले रसगुल्ले।
ਦੇਖੋ, ਕੋਈ ਵੀ ਇਹਦੇ 'ਚ ਤਰੇੜ ਨਹੀਂ ਹੋਣੀ ਚਾਹੀਦੀ, ਐਂ ਗੋਲ ਗੋਲ ਹੋਣਾ ਚਾਹੀਦਾ ਬਿਲਕੁਲ।
और करो इससे और चीखना।
ਕੋਈ ਹੋਰ ਚੀਕਣਾ ਕਰੀਏ।
हम्म
ਲਓ ਜੀ ਦੋਸਤੋ, ਬਹੁਤ ਦਿਨ ਹੋ ਗਏ ਨਾ ਜਦ ਅਸੀਂ ਛੋਟੇ ਛੋਟੇ ਹੁੰਦੇ ਤੇ ਪਿੰਡ ਹੁੰਦੇ ਤੇ ਪਿੰਡ ਦੀਆਂ ਯਾਦਾਂ ਆ ਗਈਆਂ।
ना, बच्चों का खेल थोड़ी है।
मैं गोल गोल बनाना है।
हाँ देख ले बच्चे, लाइन नहीं रहनी ना इसके अंदर,
ਲਾਈਨ ਨਹੀਂ ਰਹਿਣੀ ਚਾਹੀਦੀ, ਉਹ ਲਾਈਨ ਫਿਰ ਫਟ ਜਾਏਗੀ, ਉਹ ਫਟ ਜੂਗਾ ਦੋਸਤੋ।
फट जाएगी, सारा वेस्ट हो जाएगा।
ਲਓ ਜੀ ਮਿੱਤਰੋ, ਗੋਲ ਗੋਲ ਬਣਾਉਣੀ ਨੇ, ਗੋਲ ਗੋਲ, ਹਾਂ ਐਵੇਂ ਗੋਲ ਗੋਲ ਬਣਾਉਣੀ ਹੈਗੀ ਨੇ।
जी नहीं, थ्रेड नहीं दिख रही है आपको? काम नहीं सारना है यहाँ पे, काम करना है।
ये इतना गोल वाला बनाया।
चलो मैं फ्राई करके दिखाती हूँ।
इतनी सारी बन गई, वाह। इधर है आपका हाथ।
लो सभी कर दियो। इधर हम गैस ऑन कर लेते हैं अपनी।
ਲਓ ਜੀ ਦੇਖੋ ਜੀ ਦੋਸਤੋ, ਟਲਣ ਦੀ ਮਾਰੀ, ਬਣਾਉਣ ਦੀ ਮਾਰੀ, ਕਹਿੰਦੀ ਗੈਸ ਔਨ ਕਰ ਦਿੰਦੇ ਆ। ਲਓ ਜੀ ਦੋਸਤੋ, ਬਸ ਹੋ ਗਈ ਘੁਮਾਉਂਦੇ ਘੁਮਾਉਂਦੇ। ਆਏ ਹਾਏ ਹਾਏ, ਐਸੇ ਐਸੇ ਵੀ ਲੋਕ रहते हैं।
औखा काम है ये, औखा काम है।
ਔਖਾ ਹੋਇਆ ਪਿਆ, ਔਖਾ ਹੋਇਆ ਪਿਆ।
अब
ਕਹਿੰਦੀ ਕਹਿੰਦੀ ਇੰਨਾ ਮੈਂ ਤਲ ਲੈਂਦੀ ਆ ਕਹਿੰਦੀ।
और हम रिफाइंड में इसे फ्राई करेंगे गाइस।
ਉਹ ਬਸ ਸਾਨੂੰ ਸਭ ਪਤਾ ਹੈ, हमें पता है कहाँ क्या है क्या नहीं।
तुम तो अंतर्यामी हो, तो मैं तो बाहर बैठ जाना चाह। लो इतने मेरा तेल
ਦੇਖੋ ਮਿੱਤਰੋ,
इतने गर्म होता है ऑयल, इतने हम बना देते हैं अपने।
ਲਓ ਜੀ ਮਿੱਤਰੋ, ਕਰਤਾ ਇਹ ਸਟਾਰਟ ਰਵੀਤਾ ਰਾਣੀ ਨੇ,
जी हम फ्राई कर रहे हैं आप।
ਫਰਾਈ ਕਰ ਰਹੇ ਨੇ। ਹੁਣ ਸਾਡੇ ਬਣਨਗੇ ਗੁਲਾਬ ਜਾਮਣਾ,
वो बंद करिए।
ਗੁਲਾਬ ਜਾਮਣਾ ਬਣ ਰਹੀਆਂ ਦੋਸਤੋ, ਗੁਲਾਬ ਜਾਮਣਾ।
यस,
मैंने नहीं करा भाई।
सिम आंच पे बनाने हैं।
छोटे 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 से
ਲਓ ਜੀ ਦੋਸਤੋ, ਬਣ ਰਹੇ ਨੇ ਆਪਣੇ
छोटे नहीं हैं।
gulab jamun.
ਗੁਲਾਬ ਜਾਮਣਾ, ਤਿਆਰ ਬਰ ਤਿਆਰ ਨੇ, ਲੱਗੇ ਹੋਏ ਆ।
और दूर से उछालने लगे, शुक्र।
ਦੇਖ ਲਓ ਬੋਲ ਵੀ
बाबूजी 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 ठीक है, ठीक है।
हाँ, मैं देख रही हूँ भाई, हो रहा है गरम, हमारे फ्राई हो रहे हैं, होली होली होली।
शुक्र मैंने तीन बनाया।
ਫਰਾਈ ਹੋ ਗਏ ਭਾਈ, ਹੋਏ ਨੇ।
हुए नहीं अभी, जब पूरा इनका डार्क कलर हो जाएगा ब्लैक तब फ्राई।
ਬਲੈਕ ਕਲਰ ਹੋਊਗਾ, ਡਾਰਕ ਕਲਰ ਹੋਊਗਾ।
Golden brown.
मेरे जैसा।
ਨੈਂਸੀ ਵਿੱਚ ਆਣੀ ਤੂੰ ਕੈਮਰੇ ਪਰ।
ऐसे तो कह दो फिर कि तेरे जैसा। देखिए फट चुके हैं आपके, ये देखिए, ये देखिए तरेड़े फट चुकी हैं।
ਹਾਂ
प्लीज।
ਦੇਖੋ, ਤਰੇੜ ਨਾ ਬਣਾਓ ਬਾਈ। ਤੂੰ ਕੈਮਰਾ ਕਿੱਥੇ ਲੈ ਕੇ ਘੁੰਮੀ ਜਾਂਦੀ ਹੈ? ਆਪ ਦੇਖ ਰਹੀ ਹੈ, ਤੈਂ ਕੈਮਰੇ ਦੇ ਅੰਦਰ ਦੇਖਣਾ ਹੈ ਜੋ ਦੇਖਣਾ ਹੈ।
उस पे है,
आ नहीं रहा था वो।
उसी पे ही है वैसे भी।
ਮੈਨੂੰ ਪਤਾ ਉਰੇ ਆ ਰਿਹਾ ਸੀ ਕੈਮਰਾ, ਮੈਂ ਸਭ ਜਾਣਦਾ ਇਹਦੇ ਬਾਰੇ, ਦਿਮਾਗ ਇਹਦਾ ਮੈਨੂੰ ਪਤਾ ਏ।
मैं भी देख रही थी, मैं भी देख रही थी, मैं भी कर लिया।
मैं मैं तो कैमरा ऐसे जादू
दो रसगुल्ले फट चुके हैं, ये तो चाशनी में डलने से पहले ही।
मेरा है कैमरे दोस्तों। चाची जी अच्छे अच्छे बनाओ, देखो हमने दूर से देख लिया।
ये देखिए ये फट रहे हैं,
ये मैंने नहीं बनाया, मेरे को तो पता है मैंने कौन सी शेप का बनाया। मैंने तो
ਮੇਰੇ ਤਾਂ ਹਜੇ ਸ਼ੁਰੂ ਹੀ ਨਹੀਂ ਹੋਏ ਇਧਰੋਂ।
हाँ दोस्तों, हमने gulab jamun, ये देखो दोस्तों,
ਲਓ ਜੀ ਦੇਖੋ
फूल
गोलगप्पे,
ਜੀ ਗੁਲਾਬ ਜਾਮਣਾ।
फूल रहे हैं अब
गोलगप्पे लग रहे हैं, गोल।
गोलगप्पे जैसे लग रहे हैं।
थोड़ी सी माच कर लेंगे हम, क्योंकि अंदर तक पकने चाहिए ना,
ਹਾਂ ਨਹੀਂ, ਗਾਠੇ ਅੰਦਰ ਗੱਠਾਂ ਬਣ ਜਾਂਦੀਆਂ ਨੇ ਫਿਰ।
अंदर से अंदर से कच्चे रह जाएंगे वो, गांठ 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 सी रह जाएंगे।
ਲਓ ਜੀ ਮਿੱਤਰੋ, ਦੇਖੋ ਜੀ ਲੱਗੇ ਹੋਏ ਆ ਅਸੀਂ ਪੂਰੇ ਤਿਆਰ ਬਰ ਤਿਆਰ ਆ।
आ देखो बिल्कुल चीकना आ रहे हैं, बिल्कुल चीकना।
ਚੀਕਣਾ ਬਣਾਇਆ ਹੁਣ, ਬਣਾਇਆ ਹੋਣਾ
<laughs> भाई मोटे ना करो, ये तो फूल रहे हैं।
ਫੁੱਲਣ ਗਈ ਫਿਰ।
हाँ, कभी मुंह तो बड़ा साइज हो जाए फिर मुंह में भी ना आए तुम्हारे।
ਫੁੱਲ ਫੁੱਲ ਹੋ ਗਏ, ਥੋੜਾ ਹੋਰ ਗੋਲ ਕਰ ਦੇ।
दो बाइट लेके खा लूंगी।
मैं तो दो बाइट मैंने सीधा ऐसे लेके
ਹਾਂ ਬਰਾਬਰ ਘੇਰਿਆ ਕਰ ਫਟਾਫਟ, ਜਿੰਨੇ ਗੇਰਨੇ ਹੁੰਦੇ ਨੇ।
कोई नहीं, मैं अलग अलग ही गिरने हो, चिपकने नहीं चाहे एक दूसरे से।
ਨਹੀਂ ਉਹ ਨਹੀਂ ਕਹਿ ਰਿਹਾ ਮੈਂ ਤੈਨੂੰ, ਇਕੱਠੇ ਘੇਰਿਆ ਕਰ ਦਸ ਗਿਣ ਕੇ, ਫਿਰ ਉਹ ਬਰਾਬਰ ਹੀ ਪੱਕਣਗੇ, ਬਰਾਬਰ ਹੀ ਉਹ।
हाँ नहीं नहीं, मुझे पता है कौन से पके लग रहे हैं कौन से कच्चे हैं।
ਲਓ ਜੀ ਦੋਸਤੋ,
आज ही थोड़ी मास्टर साहब बनी मैं, नहीं नहीं
दो तीन।
तीन साल हो गए।
मैं
सोलह साल हो गए बच्चे, सोलह साल मस्ती करी है, सोलह साल से काम कर रहे हैं। सोलह सोलह बत्तीस साल की हो गई मैं।
ਪੰਜਾਹ ਸਾਲਾਂ ਦੀ ਆ,
बत्तीस तो ज्यादा हो गए।
नहीं, आपको फोर्टी एट साल
सोलह सोलह कितने हो? बत्ती नहीं होते हैं
ਸੋਲਾਂ ਸੋਲਾਂ ਬਿਆਲੀ।
बत्तीस। मैंने एज कहा है कि एज बत्तीस है।
फिर। हाँ तो बत्ती है तो बत्ती होएगी फिर।
मम्मा, आप पता है आपको आपको
फिर तो बाबा जी थर्टी फोर के आएंगे।
मम्मा तो ट्वेंटी साल की है।
ਓਹ ਮੈਂ ਹੈਗਾ ਇਹ ਪੈਂਤੀ ਸਾਲ ਦਾ।
थोड़ी सी पतली हो जाऊं तो मैं अभी पच्चीस साल की लगूंगी।
मम्मा तो ट्वेंटी साल की
ठीक है, रुक जाओ,
पैंतीस
लगती है।
ਗੋਲ ਕਰ ਦੇ, ਚੀਕਣਾ ਜਿਹਾ ਕਰ ਦਿਆ ਕਰ, ਚੀਕਣਾ।
मम्मा आप तो ट्वेंटी साल की लगती।
ये ज्यादा धक्का ना इनसे ट्वेंटी साल के हैं?
नहीं, आप मैं बताती हूँ सच। मम्मा
ट्वेंटी में से टू हटा दे।
ਲਓ ਜੀ ਮਿੱਤਰੋ,
ये देखो ये सीख गया हमारे। चाशनी में गिरो,
ਚਾਸ਼ਨੀ ਜੀ ਦੇਖ ਲੈ ਬਾਈ ਗੇਰ ਕੇ।
वाओ चाशनी।
ਹਾਂ, ਹਲਾਣਾ ਨਹੀਂ ਹੈਗਾ।
दूर रहो इससे थोड़ा।
आप वो दिखाना ऊपर वो करके।
ਕੈਮਰਾਮੈਨ ਤੂੰ ਆਪਣਾ ਕੰਮ ਕਰ।
दिखाओ, ये फोकस करो,
हाँ
ਕੈਮਰਾਮੈਨ ਲਓ ਜੀ,
फोन हिला दियो ना। इधर इधर दिखाओ हमारे कितने सारे
डुबा दो इधर से।
ਆਪੇ ਡੁੱਬਣਗੇ,
रसगुल्ले था। हाँ हाँ,
ਆਪੇ ਡੁੱਬਣਗੇ, ਧੱਕਾ ਨਹੀਂ ਕਰਨਾ।
कर दिया बेटी।
ਠੀਕ ਆ, ਆਪੇ ਡੁੱਬਣਗੇ ਆਪੇ। ਆਏ ਹਾਏ ਰਸਗੁੱਲੇ gulab jamun ਆਇਆ ਮਿੱਤਰੋ, ਆਇਓ। ਦੋ ਸੌ ਪੱਚੀ ਰੁਪਏ ਕਿਲੋ, ਦੋ ਸੌ ਪੱਚੀ ਰੁਪਏ ਕਿਲੋ। ਪੱਚੀ ਰੁਪਏ ਸਾਡਾ ਖਰਚਾ ਆਇਆ ਏ, ਦੋ ਸੌ ਰੁਪਏ ਸਾਡਾ ਮਰ ਜਾਣਾ।
ये ज्यादा नहीं हो गया पच्चीस रुपए खर्चा है?
ਹਾਏ ਹਾਏ,
बिल्कुल काले तो नहीं करने ना, यही कलर सही है ना?
ਇਹ ਕਲਰ ਸਹੀ ਆ।
परफेक्ट।
ਐ ਨਾ ਕਹਿਣੋ ਉਹ ਕਰ ਫਟ ਜਾਣਗੇ।
क्या मैं मैं क्या कर रही, मैं तो इन्हें अलग कर रही हूँ, चिपकने के नहीं कर रही है।
ਹੂੰ
मैं पहले सिक पहले मैंने सिक्का है ताई बना रही हूँ।
दो ही फटे हैं अभी तक तो।
ਪਹਿਲਾਂ ਸਿੱਖਿਆ ਏ, ਮੈਨੇ ਸਿਖਾਇਆ ਇਹਨੂੰ ਲੱਗਦਾ।
हम्म, तुम भूल भी गए यार।
लॉकडाउन में भी तो बनाए थे एक बार।
हम्म,
ਆ ਤੇਰਾ ਉਂਗਲੀ ਤਾਂ ਨਹੀਂ ਆ ਰਹੀ ਕੈਮਰੇ ਤੇ? ਮੈਨੂੰ ਲੱਗਦਾ ਤੇਰਾ ਕੈਮਰਾ ਇੱਕ ਲੁਕੋਇਆ ਪਿਆ।
हाँ हाँ,
आ नहीं रही।
कितना सुंदर कलर आया है, पास आके दिखाना ये कलर।
ਆਏ ਰਸ ਬਹੁਤ ਸੋਹਣਾ ਕਲਰ ਆ ਬਾਈ।
वाओ डिप।
ਅਸੀਂ ਤਿਆਰ ਵਰ ਤਿਆਰ ਕਰ ਰਹੇ ਹਾਂ ਨਾਲ ਦੇ ਨਾਲ।
चलाना तो इसलिए पड़ रहा है कि बराबर कलर आए चारों तरफ।
ਹਾਂ, ਚਮਚਾ ਨਾ ਮਾਰ,
वो कितना मोटा हो गया।
हम्म,
ਚਮਚਾ ਨਾ ਚਲਾ ਦੇ, ਮੋਟਾ ਏ ਮੋਟਾ। ਅੱਧੇ ਤਾਂ ਤੈਨੇ ਜਮੀ ਗੋਲੀਆਂ ਜਿਹੀਆਂ ਬਣਾ ਲਈਆਂ ਯਾਰ।
हाँ तो सही है, जो छोटा बच्चा वो छोटे खा लेगा, जो बड़ा बच्चा वो बड़े खा लेगा।
ਓ ਲਾ ਰਸਗੁੱਲੇ ਰਸਗੁੱਲੇ ਲੈ ਲਓ ਬਾਈ ਰਸ।
वाह कितना बड़ा है। एक छोटा, एक छोटे बच्चे, एक बड़ा बच्चा।
ਕੋਈ ਨਹੀਂ, ਹਲਾਨ ਇਹਨਾਂ ਨੂੰ ਆਪੇ ਹੋ ਜਾਣਗੇ।
ऐसा कुछ नहीं है, ये वो थोड़ी काजू के जो आए टूट जाएंगे। अगर केसर हो आपके पास तो केसर गिर सकते हो आप चाशनी में। हम
केसर ले आओ भाई दोस्तों, आप सेंड कर दो व्हाट्सएप ਰਾਹੀਂ, हम यहाँ घेर रहे हैं।
हमारे पास है नहीं, इसलिए हमने ऐसी सिंपल चाशनी बना ली।
व्हाट्सएप से तो फिर इमोजी सेंड हुई।
<laughs>
ਇੱਕ ਹੋਰ ਆਈਟਮ ਲੈ ਕੇ ਆਏ ਹੋਏ ਆ ਅਸੀਂ, ਉਹ ਵੀ ਬਣਾਵਾਂਗੇ ਤੁਹਾਡੇ ਸਾਹਮਣੇ ਜੀ। ਦੋਸਤੋ ਦੇਖੋ ਜੀ, ਬਣ ਰਿਹਾ ਕੰਮ ਲੱਗੇ, ਕਿੰਨੇ ਸਾਰੇ ਬਣੇ ਨੇ ਦੇਖੋ ਦੋਸਤੋ।
कितने सारे बन गए हमारे उधर, देखिए इधर।
ਆਏ ਹਾਏ, ਆਜੋ ਮਿੱਤਰੋ,
मुंह में पानी आया किस किस के।
ਮੂੰਹ ਮੇ ਪਾਣੀ ਹੈ। ਲਓ ਜੀ ਹਮ ਫਲਾ
एक हम आपको तोड़ के भी दिखाएंगे जब लास्ट में कि कितने सॉफ्ट हैं।
ਹਾਂ ਜਦ ਬਣ ਜੂਗਾ, ਜਦ ਬਣ ਜੂਗਾ ਜਦ ਦਿਖਾਵਾਂਗੇ। ਬਹੁਤ ਸੌਫਟ ਬਣਾਵਾਂਗੇ ਆਪਾਂ, ਪੂਰੇ ਜ਼ਬਰਦਸਤ ਲੱਗੇ ਹੋਏ ਆ ਦੇਖ ਲਓ ਸਵੇਰ ਦੇ, ਉਹ ਵੀ ਤੁਹਾਡੇ ਵਾਸਤੇ। ਦੇਖੋ ਜੀ, ਤੁਹਾਡਾ ਸੰਧਾਰਾ ਦੇਣਾ ਨਾ ਤਾਂ ਕਰਕੇ।
<laughs>
ਆਏ ਹਾਏ, ਰਸਗੁੱਲੇ ਗੁਲਾਬ ਜਾਮੁਨਾ ਦੇਖ, ਆ ਆ ਆ ਗੁਲਾਬ ਰਸਗੁੱਲਾ ਪੂਰਾ ਤਿਆਰ ਵਰ ਤਿਆਰ ਆ, ਕਿਉਂਕਿ ਇਹ ਡੁੱਬ ਗਿਆ। ਜੋ ਪੂਰੇ ਡੁੱਬ ਜਾਣਗੇ ਨਾ ਚਾਸ਼ਣੀ ਵਿੱਚ, ਸਮਝ ਲਓ ਕਿ ਉਹ ਉਹਦਾ ਢਿੱਡ ਭਰ ਗਿਆ ਚਾਸ਼ਣੀ ਕੇ ਸਾਥ।
पहले ये, फिर ये, फिर ये, फिर ये,
और फिर वो ओनली फोर स्टेप।
ਔਨ ਲਓ ਜੀ ਦੋਸਤੋ,
और फिर एक और भी है, वो सबसे
<laughs> वो खा के खा
ਪਹਿਲੇ ਇਹ
ज्यादा अच्छा है।
के दिखाएंगे। ऐ तो बहुत है फिर आगे। <laughs>
ये भी है, हाँ।
ਦੇਖੋ ਦੋਸਤੋ, ਬਹੁਤ ਮਿਹਨਤ ਲੱਗਦੀ ਆ, ਆ ਗੋਲ ਗੋਲ ਨਹੀਂ ਹੋਣ ਚਾਹੁੰਦੇ।
बस ऐसा नहीं करना चाहिए। ये देखिए, आ देखो।
ਆਹ ਦੇਖੋ,
ओहो,
ਜ਼ਿਆਦਾ ਤਰੇੜਾਂ ਪਈਆਂ ਹੋਈਆਂ ਨੇ।
मुझे पता नहीं।
ये पता नहीं किसने बनाया होगा, ये नैन्सी ने बनाया होगा पक्का।
हम्म नैन्सी के अब तक रखे हैं उसे। इन दोनों में तो ही कोई सा है।
ਉਹਨਾਂ ਦਾ ਇੱਕ ਬਣਾਇਆ
मैंने सात के लिए ना, मैंने दो बनाए थे, मैंने दो बनाए
तेरे पापा।
पापा जी
थे। दीदी दीदी मैंने क्या किया ना, उन्नीस
ये देखूंगी मैं, फिर मैं इसे कहूंगी।
ਇਹਦੇ ਤਾਂ ਲੈਣਾ ਨੇ ਹੁਣ।
<laughs>
और ये क्या
इसमें तो दिख ही रही है,
ਹਾਂ,
टेस्ट कराना है तो
ਟੇਸਟ ਕਰਾਏਂਗੇ, ਠੰਡੇ ਹੋ ਜਾਣਗੇ ਪੁੱਤ, ਗਰਮ ਗਰਮ ਨੇ।
अभी अभी गरम गरम में जीभ ना जड़वा लिया
चाशनी बहुत मीठी है।
बहुत ज्यादा मीठी है।
तो चाशनी तो निकल जाएगी जब सारे पी जाएंगे, बाकी बच्चे साइड कर देंगे।
सेब पर एक जैसी नहीं है, छोटा बड़ा छोटा बड़ा छोटा बड़ा।
हाँ वो देखो, ये जो साइड साइड में है सारे gulab jamun हैं, और ये जो बीच में सारे gulab jamun.
ये छोटे छोटे बच्चों के लिए है, ये अभी पके नहीं है इसलिए छोटे लग रहे हैं, उन्होंने रस पी लिया।
ये ये जो ये वाली सारी रो है ना, ये इतनी अच्छी लग रही है, मोटे मोटे।
ਮੋਟੇ ਮੋਟੇ ਸਾਰੇ ਮੋਟੇ ਮੋਟੇ ਹੋ ਜਾਣਗੇ ਜਿਆਦੇ ਪੂਰੇ ਤਿਆਰ ਬਰ ਤਿਆਰ ਹੋਣਗੇ ਸਾਰੇ ਮੋਟੇ ਮੋਟੇ। ਜਦ ਤੁਹਾਨੂੰ ਦਿਖਾਵਾਂਗੇ, ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਦੋਸਤੋ। ਜੀ ਦੋਸਤੋ, ਥੋੜਾ ਜਿਹਾ ਬ੍ਰੇਕ ਲੈ ਲੈਂਦੇ ਹਾਂ ਅਸੀਂ, ਕਿਉਂਕਿ ਅਸੀਂ ਜਾ ਰਹੇ ਹਾਂ ਬੱਚਿਆਂ ਨੂੰ ਟਿਊਸ਼ਨ ਛੱਡਣ ਤੇ ਕਾਰੀਗਰ ਆਪਣੇ ਲੱਗੇ ਹੋਏ ਨੇ। ਦੇਖੋ ਦੋਸਤੋ, ਲਓ ਜੀ ਇੱਧਰ ਦੇਖੋ, ਮੈਂ ਤੁਹਾਨੂੰ ਸਾਰੇ ਦਿਖਾ ਦਿੰਦਾ ਕਿੰਨੇ ਬਣ ਗਏ।
इधर दिखा दो कितने बन गए।
ਲਓ ਜੀ ਦੋਸਤੋ, ਆਏ ਹਾਏ ਹਾਏ, ਅੱਧੇ ਇਹ ਨੈਂਸੀ ਵਰਗੇ ਨੇ, ਅੱਧੇ ਨੈਂਸੀ ਦੀ ਮਾਂ ਵਰਗੇ ਨੇ।
आधे आपके जैसे हैं।
ਦੇਖੋ ਦੋਸਤੋ, ਐਨ ਹਲਾ ਪੁੱਤ ਫੁੱਟ ਜਾਣਗੇ ਇਹ।
ऐसे मत हिला नैन्सी।
ਲਓ ਜੀ ਲੱਗੇ ਹੋਏ ਨੇ ਹਜੇ, ਪਾਰੁਲ ਤੇ ਰਵਿਤਾ ਰਾਣੀ ਹਜੇ ਲੱਗੇ ਹੋਏ ਨੇ।
ਇੰਨਾ ਮੈਂ ਜਵਾਕਾਂ ਨੂੰ ਛੱਡਿਆ ਨਾ, ਇਹਨੇ ਗੋਲ ਗੋਲ ਜੇ ਲੱਡੂ ਵੱਟਣਗੇ, ਆਹ ਗੋਲ ਗੋਲ ਕਰਨਗੇ, ਫਿਰ ਮੈਂ ਇਹਨਾਂ ਜਵਾਕਾਂ ਨੂੰ ਛੱਡ ਕੇ ਆਉਣਾ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ।
इतने बन जाएंगे फिर हम खाएंगे।
ਇਹਨਾਂ ਬਣ ਜਾਣਗੇ ਇੰਨਾ, ਇਹ ਥੋੜ੍ਹਾ ਜਿਹਾ ਘੰਟਾ ਦੋ ਘੰਟਾ ਲੈਂਦੇ ਨੇ ਇਹ ਥੋੜ੍ਹਾ ਜਿਹਾ, ਕਿਉਂਕਿ ਫੁੱਲ ਜਾਂਦੇ ਨੇ, ਵਧੀਆ ਤਰੀਕੇ ਨਾਲ ਹੋ ਜਾਂਦਾ ਕੰਮ। ਤੇ ਚਲੋ ਦੋਸਤੋ, ਮਿਲਦੇ ਹਾਂ ਫਿਰ ਆਪਾਂ, ਸਾਡੇ ਨਾਲ ਬਣੇ ਰਹੋ, ਠੀਕ ਆ। ਲਓ ਜੀ ਦੋਸਤੋ, ਲਓ ਜੀ ਮਿੱਤਰੋ, ਦੇਖੋ ਜੀ ਗੁਲਾਬ ਜਾਮਣਾ ਤਿਆਰ ਵਰ ਤਿਆਰ ਨੇ।
ऐसे बनाने थे ये वाली शेप के,
ਇੱਕ ਗੁਲਾਬ ਜਾਮਣ ਆਪਾਂ ਨੇ ਨਾ ਐ ਜੀ ਬਣਾਈ ਆ, ਦੇਖਦੇ ਆ ਫਿਰ ਆਪਾਂ ਐ ਜੀ ਬਣਾਇਆ ਕਰਾਂਗੇ ਜਦ ਹੋਰ ਲੈ ਕੇ ਆਵਾਂਗੇ।
<laughs> ऐसी बनाई है।
ਤੇ ਇੱਧਰ ਦੇਖੋ ਤੁਸੀਂ, ਲਓ ਜੀ ਦੋਸਤੋ, ਵੈਲ ਡਨ ਵੈਲ ਡਨ, ਆਏ ਹਾਏ ਹਾਏ ਹਾਏ, ਭਰ ਗਿਆ ਆਪਣਾ ਤਸਲਾ, ਸੱਚਾ ਕੀ ਕਹਿੰਦੇ ਹੁੰਦੇ ਨੇ, ਆਪਣੀ ਕੜਾਹੀ ਭਰ ਗਈ ਦੋਸਤੋ ਗੁਲਾਬ ਜਾਮਣਾ ਦੀ। ਤੇ ਦੇਖੋ ਹਜੇ ਬਣੇ ਰਹੀਆਂ ਨੇ।
ये कितना बड़ा हो जाएगा ना फूल के, वो जो उनसे मैं दो वो वाला है ये, है ना।
ਹਾਂ, ਇਹ ਜੋ ਦਿੰਦੇ ਨੇ ਪੰਦਰਾਂ ਰੁਪਏ ਦਾ, ਪੱਚੀ ਰੁਪਏ ਦਾ ਇੱਕ ਪੀਸ, ਪਚਾਸ ਦੇ ਦੋ, ਪੰਜਾਹ ਦੇ ਦੋ ਪੀਸ ਉਹ ਨੇ। ਤੇ ਦੇਖੋ ਦੋਸਤੋ, ਬਹੁਤ ਹੀ ਟੇਸਟੀ। ਤੇ ਫਿਰ ਇਹਨਾਂ ਨੂੰ ਆਪਾਂ ਜੋ ਜੋਖ ਕੇ ਦੇਖਾਂਗੇ ਆਪਾਂ ਨੂੰ ਘਾਟਾ ਪਿਆ ਜਾਂ ਵਾਧਾ ਪਿਆ, ਪਰ ਇੰਨਾ ਪਤਾ ਆਪਾਂ ਨੂੰ ਕਿ ਘਰ ਦੀਆਂ ਚੀਜ਼ਾਂ ਸਵਾਦ ਹੀ ਬਣਦੀਆਂ ਨੇ। ਠੀਕ ਆ ਦੋਸਤੋ, ਤੇ ਪਿਓਰਟੀ ਆ, ਪਿਓਰਟੀ ਆ। ਤੇ ਸਾਰਾ ਦੇਖੋ ਜੀ ਬਣੇ ਰਿਹਾ, ਸਾਰਾ ਕੁਝ ਤਿਆਰ ਵਰ ਤਿਆਰ ਆ। ਦੇਖੋ ਜੀ ਦੋਸਤੋ, ਆਏ ਹਾਏ ਹਾਏ ਹਾਏ, ਆਏ ਬੜਾ ਲਾਲੋ ਲਾਲ, ਆਏ ਹਾਏ ਹਾਏ। ਲਓ ਜੀ, ਲਾਸਟ ਹੋ ਰਹਿ ਗਈ ਆਪਣੀ, ਲਾਸਟ ਖੇਪ ਰਹਿ ਗਈ। ਦੇਖੋ ਦੋਸਤੋ,
दोस्तों, इतने फोन देख रहा हूँ।
ਆਹ ਦੇਖੋ ਉਧਰੋਂ ਫੋਨ ਦੇਖ ਰਿਹਾ ਉਹ, ਦੇਖੋ।
बहुत अच्छा काम कर रहा ना।
ਹਾਂ, ਗੇਮ ਖੇਡ ਰਿਹਾ ਉਹ, ਕਹਿੰਦਾ ਮੈਂ ਗੇਮ ਖੇਡ ਰਿਹਾ। ਦੇਖੋ ਦੋਸਤੋ, ਦੇਖੋ। ਲਓ ਜੀ, ਕੋਈ ਨਹੀਂ ਦੱਸਾਂਗੇ ਇਹਦਾ ਹੁਣ, ਇਹਦਾ ਕਟਾਪਾ ਹੋਊਗਾ ਹੁਣ, ਬਸ ਗੇਮ ਖੇਡਦਾ ਇਹ। ਲਓ ਜੀ ਮਿੱਤਰੋ, ਤਿਆਰ ਵਰ ਤਿਆਰ ਨੇ। ਫਿਰ ਆਪਾਂ ਇਹਨੂੰ ਕੰਡੇ ਤੇ ਜੋਖਾਂਗੇ ਕਿੰਨੇ ਕਿੱਲੋ ਨੇ ਆਪਣੇ ਗੁਲਾਬ ਜਾਮਣ, ਤੇ ਠੰਡੇ ਹੋਣਗੇ ਜਦ ਆਪਾਂ ਜੋਖ ਕੇ ਤੁਹਾਨੂੰ ਦੱਸਾਂਗੇ।
जब ठंडे हो जाएंगे तब। अभी तो ना काट के दिखाएंगे।
ਹੈਂ,
वो चाय बनाने चली, सिलेंडर इधर हैगा।
ਸਿਲੰਡਰ ਇੱਧਰ ਆ, ਉਹ ਚਾਹ ਬਣਾਉਣ ਗਈ ਆ, ਦੇਖ ਲਓ ਦੋਸਤੋ।
लो जी कर लीजिए,
ਲਓ ਜੀ, ਚਲੋ ਸਾਡਾ ਤਾਂ ਬਣ ਗਿਆ ਕੰਮ। ਲਿਆਓ, ਮੈਂ ਉੱਠ ਗਈ ਬਾਈ, ਮੈਂ ਉੱਠ ਗਈ। ਤੇ ਲਓ ਜੀ, ਹੁਣ ਦੁੱਧ ਵੀ ਬਣ ਰਿਹਾ ਸਾਡਾ, ਦੇਖੋ ਦੋਸਤੋ। ਤੇ ਦੇਖੀ ਦੇਖੀ ਦੇਖੀ। ਤੇ ਲਓ ਜੀ ਮਿੱਤਰੋ, ਹੋ ਗਿਆ ਕੰਮ
बस कर दिया मुहूर्त इसने तो।
ਹੈਂ। ਲਓ ਜੀ ਮਿੱਤਰੋ, ਚਲੋ ਚਲੋ।
इसको मैं खाऊंगी भाई।
ਅੱਛਾ ਜੀ, ਇਹਨੂੰ ਰਵਿਤਾ ਕਹਿੰਦੀ ਮੈਂ ਖਾਊਂਗੀ ਇਹਨੂੰ, ਆਹ ਵਾਲੇ ਨੂੰ, ਆਪਣੇ ਜਿਹੇ ਜਿਹੇ ਮੂੰਹ ਵਾਲੇ ਨੂੰ ਇਹ ਆਪ ਖਾਊਗੀ।
यस।
ਤੇ ਚਲੋ ਜੀ, ਕੋਈ ਗੱਲ ਨਹੀਂ, ਦੁੱਧ ਬਣ ਰਿਹਾ ਏ ਮਯੰਕ ਵਾਸਤੇ। ਤੇ ਮਿੱਤਰੋ, ਆਪਾਂ ਨੇ ਬਣਾ ਕੇ ਦਿਖਾਏ ਨੇ ਨਾ ਤੁਹਾਨੂੰ gulab jamun, ਤੇ ਹੁਣ ਖਵਾ ਕੇ ਵੀ ਦਿਖਾਵਾਂਗੇ,
अभी ना जो जो सॉफ्ट हो गया ना उसे प्लेट में इन्हें कट करके भी दिखा रहे।
ਕੱਟ ਕਰਕੇ ਦਿਖਾਵਾਂਗੇ। ਹਾਏ, ਸਾਡੇ ਨਾਲ ਬਣੇ ਰਹੋ ਤੁਸੀਂ ਦੋਸਤੋ, ਠੀਕ ਆ। ਲਿਆਓ ਪਲੇਟ।
ਲਓ ਜੀ ਮਿੱਤਰੋ, ਲੈ ਆਏ ਹੁਣ ਆਪਣੀ ਜੋ ਕਿ ਇਹ ਡੈਕੋਰੇਟ ਵਾਲੀ ਲੈ ਕੇ ਆਈ ਆ। ਆਏ ਹਾਏ ਹਾਏ, ਉਹ ਗੋਲ ਗੋਲ ਜਿਹੇ ਰੱਖੇ ਨੇ ਸਾਫ ਸਾਫ ਯਾਰ ਵੀ ਧਾਰਾਂ।
जे ना इनमें रस पूरा हो गया, ये नीचे डूबे हुए थे।
ਓਏ ਪੂਰਾ ਰਸ ਹੋ ਗਿਆ। ਇੱਕ ਇੱਕ ਹੋਰ ਰੱਖ ਆਲੇ ਦੁਆਲੇ ਜੀ। ਹਾਂ, ਹਾਏ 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 ਮਿੱਤਰੋ, ਮੂੰਹ 'ਚ ਪਾਣੀ ਆਈ ਜਾਂਦਾ। ਹਾਏ, ਇਹਨਾਂ ਨੂੰ ਥੋੜਾ ਜਿਹਾ ਹੁਣ ਡਬੋ ਵੀ ਦੀ ਥੋੜਾ ਜਿਹਾ ਮੇਰੇ ਹਿਸਾਬ ਨਾਲ ਰਸ ਜੀ। ਆਹ ਕਿਸ਼ਤੀ ਭਰ ਲਈ ਇਹਨੇ ਬਾਈ। ਆਹ ਦੇਖੋ ਜੀ, ਆਹ ਹਾ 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 ਹਾ।
इतना गर्म दूध।
ਲਓ ਜੀ ਮਿੱਤਰੋ, ਐਵੇਂ ਐ ਤਿਆਰ ਹੁੰਦੀ ਆ
अब मैंने कट कट के दिखाना है। चम्मच देना प्लीज।
ਐ। ਚਲੋ ਮੈਂ ਸ਼ਾਰਟ ਵੀਡੀਓ ਬਣਾ ਲਈ ਇਹਨਾਂ ਥੋੜੀ। ਠੀਕ ਆ ਦੋਸਤੋ।